ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਕਣਕਾਂ ਦੀ ਵਾਢੀ ਆਪਣੀ ਕੁਝ ਦਿਨਾਂ ਦੇ ਵਿੱਚ ਚਾਲੂ ਹੋ ਜਾਣੀ ਹੈ। ਕਣਕਾਂ ਆਪਣੀਆਂ ਪੂਰੀਆਂ ਸੁਨਹਿਰੀ ਰੰਗ ਲੈ ਚੁੱਕੀਆਂ ਨੇ, ਬਹੁਤ ਸੋਹਣੀਆਂ ਫਸਲਾਂ ਖੜ੍ਹੀਆਂ ਨੇ। ਪ੍ਰਮਾਤਮਾ ਕਰੇ ਇੱਦਾਂ ਹੀ ਫਸਲਾਂ ਵਧੀਆ ਰਹਿਣ ਤੇ ਵਧੀਆ ਝਾੜ ਕਿਸਾਨਾਂ ਨੂੰ ਮਿਲੇ। ਤੇ ਕਿਸਾਨ ਵੀਰੋ, ਇੱਕ ਝੋਨੇ ਦੇ ਰਿਲੇਟਡ ਅੱਜ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬਹੁਤ ਕਿਸਾਨ ਵੀਰ ਨੇ ਜਿਹੜੇ, ਜਿੱਦਾਂ ਆਪਾਂ ਕਹਿ ਦਈਏ ਵੀ ਪੰਜਾਬ ਦੇ ਵਿੱਚ ਜਿਹੜਾ ਮਾੜੇ ਪਾਣੀ ਵਾਲਾ ਏਰੀਆ, ਉੱਥੇ ਹਾਈਬ੍ਰਿਡ ਵੈਰਾਈਟੀ ਲੱਗਦੀ ਸੀ, ਜਿਹਨੂੰ ਕਿ ਉਸ ਦਿਨ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਵੱਲੋਂ ਇਹ ਕਿਹਾ ਗਿਆ ਬਿਆਨਾਂ ਦੇ ਵਿੱਚ ਵੀ ਆਪਾਂ ਹਾਈਬ੍ਰਿਡ ਦਾ ਬੀਜ ਆ ਜਿਹੜਾ ਝੋਨੇ ਦਾ, ਪੰਜਾਬ ਦੇ ਵਿੱਚ ਨਹੀਂ ਵਿਕਣ ਦੇਵਾਂਗੇ। ਤੇ ਉਹ ਜਿਹੜੇ ਕਿਸਾਨ ਵੀਰ ਨੇ ਵੀਰੇ, ਉਹ ਬਹੁਤ ਜ਼ਿਆਦਾ ਜਿਹੜਾ ਕਿ ਚਿੰਤਾ ਦੇ ਵਿੱਚ ਪੈ ਚੁੱਕੇ ਨੇ, ਕਿਉਂਕਿ ਮਾੜੇ ਪਾਣੀ ਵਾਲੀ ਕੋਈ ਆਪਣੀ ਯੂਨੀਵਰਸਿਟੀ ਲਵੇ ਕੋਈ ਕਿਸਮ ਹੀ ਨਹੀਂ ਹੈਗੀ। ਤੇ ਜੋ ਪ੍ਰਾਈਵੇਟ ਕਿਸਮਾਂ ਨੇਗੀਆਂ, ਉਹਨਾਂ ਨੂੰ ਇਹ ਕਹਿ ਰਹੇ ਨੇਗੇ ਵੀ ਅਸੀਂ ਲੈਣਾ ਨਹੀਂ, ਬੰਦ ਕਰਾਂਗੇ ਜਾਂ ਵਿਕਰੀ ਜਾਂ ਜਿੱਦਾਂ ਵੀ ਕਹਿ ਦਈਏ ਆਪਾਂ। ਤੇ ਬਹੁਤ ਕਿਸਾਨ ਵੀਰ ਚਿੰਤਤ ਹੋਏ ਹੋਏ ਨੇ ਇਹ ਚੀਜ਼ ਤੋਂ। ਤੇ ਹੁਣ ਆਪਾਂ ਵੀਰਾਂ ਨਾਲ ਅੱਜ ਗੱਲਬਾਤ ਕਰਦੇ ਹਾਂ ਵੀ ਇਹ ਕੀ ਸਾਰੀਆਂ ਕਿਸਮਾਂ ਬੈਨ ਹੋ ਜਾਣਗੀਆਂ ਜਾਂ ਕੁਝ ਕਿਸਮਾਂ ਬੈਨ ਹੋਣਗੀਆਂ, ਕੀ ਗੱਲਬਾਤ ਹੈ। ਦੇਖੋ ਜੀ, ਜੋ PR ਕਿਸਮਾਂ ਸੀਗੀਆਂ ਉਹਨਾਂ ਬਾਰੇ ਖੁੱਲ੍ਹ ਕੇ ਬੋਲੇ ਨੇ ਵੀ ਹਾਂਜੀ ਉਹ ਲੱਗਣਗੀਆਂ ਤੇ ਖਰੀਦਾਂਗੇ। ਉਹ ਜਦੋਂ ਖਰੀਦਣਗੇ, ਲੱਗ ਤਾਂ ਜਾਣੀਆਂ ਨੇ, ਜਦੋਂ ਖਰੀਦਣਗੇ ਉਸ ਟਾਈਮ ਕਿਸਾਨ ਵੀਰ ਦਾ ਰਵੱਈਆ ਜਾਂ ਜਿੱਦਾਂ ਆਪਾਂ ਕਹਿ ਦਈਏ ਆੜ੍ਹਤੀਏ ਸੈਲਰ ਵਾਲਿਆਂ ਦਾ ਵੀ ਕੀ ਖਰੀਦ ਕਰਨਗੇ ਕੀ ਨਾ, ਉਹ ਉਸ ਟਾਈਮ ਪਤਾ ਲੱਗਣਾ। ਪਰ ਫਿਲਹਾਲ ਉਹਨਾਂ ਨੇ ਬਿਆਨਾਂ ਦੇ ਆਧਾਰ 'ਤੇ ਇਹੀ ਗੱਲ ਕਹੀ ਹੈ ਵੀ ਅਸੀਂ ਕਿਸਮਾਂ ਖਰੀਦਾਂਗੇ, ਵੀ ਹਾਈਬ੍ਰਿਡ ਦਾ ਅਸੀਂ ਬੀਜ ਨਹੀਂ ਵਿਕਣ ਦਿੰਦੇ, ਅਸੀਂ ਆਪ ਦੇਵਾਂਗੇ ਜਾਂ ਕੋਈ ਕੀ ਗੱਲਬਾਤ ਆ। ਤੇ ਗੱਲ ਵੀਰੇ ਇੱਦਾਂ ਗੀ ਵੀ ਦੇਖੋ, ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ, ਬਹੁਤ ਕਿਸਾਨ ਵੀਰ ਨੇ ਜਿਹੜੇ ਹਾਈਬ੍ਰਿਡ ਕਿਸਮਾਂ ਲਾਉਂਦੇ ਨੇ, ਵਧੀਆ ਝਾੜ ਲੈਂਦੇ ਨੇ, ਜਿੱਥੇ ਕਿ ਮਾੜਾ ਪਾਣੀ ਆ, ਘੱਟ ਰੇਹ ਵਗੈਰਾ ਨਾਲ ਇਹ ਫਸਲਾਂ ਵਧੀਆ ਹੋ ਜਾਂਦੀਆਂ ਨੇ। ਪਰ ਅਜੇ ਤੱਕ ਦੇਖੋ ਕਿੰਨੇ ਦਿਨ ਹੋ ਗਏ ਉਹ ਬਿਆਨ ਆਏ ਨੂੰ ਵੀ, ਹਜੇ ਤੱਕ ਹਾਈਬ੍ਰਿਡ ਕਿਸਮਾਂ ਬਾਰੇ ਕੋਈ ਜਿਹੜਾ ਮੰਨ ਕੇ ਚਲੋ ਬਿਆਨ ਆ ਉਹ ਜਾਰੀ ਨਹੀਂ ਹੋਇਆ ਹੈਗਾ, ਕੋਈ ਵੀ ਗੱਲਬਾਤ ਨਹੀਂ ਹੋਈ ਹੈਗੀ ਵੀ ਹਾਈਬ੍ਰਿਡ ਕਿਸਮਾਂ ਨੇ ਜਿਹੜੀਆਂ ਕਿਹੜੀ ਕਿਹੜੀ ਬੈਨ ਹੋਣੀ ਆ, ਕਿਹੜੀ ਕਿਹੜੀ ਬੈਨ ਨਹੀਂ ਹੋਣੀ। ਤਾਂ ਜਿੱਥੇ ਤੱਕ ਮੇਰਾ ਮੰਨਣਾ ਵੀਰੇ, ਆਪਾਂ ਇਹ ਚੀਜ਼ ਦਾ ਐਸਟੀਮੇਟ ਲਾਇਆ ਵੀ ਜਿਹੜੀਆਂ ਕਿਸਮਾਂ ਨੇਗੀਆਂ ਹਾਈਬ੍ਰਿਡ, ਜਿਹੜੀਆਂ ਕਿਸਮਾਂ ਸਰਕਾਰ ਵੱਲੋਂ ਪ੍ਰਮਾਣਿਤ ਨੇ, ਜਿੱਦਾਂ ਸਵਾਨਾ ਦੀਆਂ, pioneer ਦੀਆਂ, ਵੀ ਮੇਰੇ ਹਿਸਾਬ ਨਾਲ ਵੀ ਉਹ ਬੈਨ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਸਰਕਾਰ ਨੇ ਜਿਹੜੀ ਮਨਜ਼ੂਰੀ ਦਿੱਤੀ ਹੋਈ ਆ ਖਰੀਦਣ ਦੇ ਲਈ ਤੇ ਪ੍ਰਮਾਣਿਤ ਕਿਸਮਾਂ ਨੇ, ਉਹਨਾਂ ਦੀ ਖਰੀਦ ਆ ਜਿਹੜੀ ਉਹ ਮੇਰੇ ਹਿਸਾਬ ਨਾਲ ਹੋਊਗੀ, ਜਿੱਥੇ ਤੱਕ ਮੇਰਾ ਐਸਟੀਮੇਟ ਆ। ਕਿਉਂਕਿ ਉਹ ਸਰਕਾਰ ਜੇ ਪਹਿਲਾਂ ਹੀ ਉਹਨਾਂ ਨੂੰ ਕੋਈ ਗੜਬੜੀ ਲੱਗਦੀ ਤਾਂ ਉਹ ਪਹਿਲਾਂ ਹੀ ਕਿਸਮਾਂ ਇਹ ਪਾਸ ਹੀ ਨਾ ਕਰਦੇ, ਕਿ ਕਿਸਮਾਂ ਪਾਸ ਹੀ ਨਾ ਕਰਦੇ ਉਹ ਜੇ ਉਹਨਾਂ ਨੂੰ ਕੋਈ ਦਿੱਕਤ ਲੱਗਦੀ। ਜਿੱਥੇ ਤੱਕ ਮੇਰਾ ਮੰਨਣਾ ਵੀ ਉਹ ਕਿਸਮਾਂ ਵਿਕਣੀਆਂ ਚਾਹੀਦੀਆਂ ਨੇ। ਤੇ ਜਿਹੜੀਆਂ ਹੁਣ ਵੀਰੇ ਮੰਨੋ ਆਪਾਂ ਆਮ ਹਾਈਬ੍ਰਿਡ ਆਉਂਦੇ ਨੇਗੇ, ਅੱਜ ਕੱਲ੍ਹ ਦੇ ਵੈਰਾਈਟੀਆਂ ਕੱਢ ਰਹੇ ਨੇਗੇ, ਵੀ ਜਿਨ੍ਹਾਂ ਜੋ ਗੈਰ ਪ੍ਰਮਾਣਿਤ ਨੇ, ਵੀ ਉਹਨਾਂ ਦੀ ਜਿਹੜੀ ਵਿਕਰੀ ਆ ਵੀ ਉਹਦੇ ਵਿੱਚ ਦਿੱਕਤ ਆ ਸਕਦੀ ਆ, ਜੋ ਗੈਰ ਪ੍ਰਮਾਣਿਤ ਨੇ, ਜਿਨ੍ਹਾਂ ਨੂੰ ਕੋਈ ਪ੍ਰਮਾਣਤਾ ਨਹੀਂ ਮਿਲੀ ਹੋਈ। ਵੀ ਜਿਹੜੀਆਂ ਪ੍ਰਮਾਣਿਤ ਕਿਸਮਾਂ ਨੇ ਉਹਨਾਂ ਦੀ ਵਿਕਰੀ ਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਸਰਕਾਰ ਨੇ ਹੀ ਪ੍ਰਮਾਣਿਤ ਕਰੀਆਂ ਹੋਈਆਂ ਨੇ। ਬਹੁਤ ਕਿਸਾਨ ਵੀਰ ਨੇ ਜਿਹੜੇ ਇਸ ਦੁਚਿੱਤੀ ਦੇ ਵਿੱਚ ਫਸੇ ਹੋਏ ਨੇ, ਕਿਉਂਕਿ ਇਹ ਕੋਈ ਛੋਟਾ ਮੋਟਾ ਮਸਲਾ ਨਹੀਂ, ਕਿਉਂਕਿ ਨਰਮਾ ਬੈਲਟ ਆ ਜਿਹੜੀ, ਉਹ ਨਰਮੇ ਤੋਂ ਜਦੋਂ ਗੁਲਾਬੀ ਸੁੰਡੀ ਦੇ ਅਟੈਕ ਤੋਂ ਉਹ ਪਰੇਸ਼ਾਨ ਹੋ ਕੇ ਝੋਨੇ ਵੱਲ ਤੁਰੇ ਤਾਂ ਉਹਨਾਂ ਕੋਲ ਹਾਈਬ੍ਰਿਡ ਕਿਸਮਾਂ ਨੇ ਉਹਨਾਂ ਦਾ ਬਹੁਤ ਵੱਡਾ ਫਾਇਦਾ ਜਿਹੜਾ ਉਹ ਕਰਿਆ ਸੀਗਾ, ਉਹਨਾਂ ਦਾ ਸਹਾਰਾ ਬਣ ਕੇ ਖੜ੍ਹੀਆਂ ਸੀਗੀਆਂ। ਪਰ ਜੋ ਇਸ ਸਾਲ ਹੈ ਬਿਆਨ ਦੇ ਆਧਾਰ ਤੇ ਜੇਕਰ ਕਿਸਾਨ ਵੀਰਾਂ ਨੂੰ ਦੇਖੀਏ ਤਾਂ ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਜਿਹੜਾ ਇਹ ਇੱਕ ਸ਼ੰਕਾ ਪੈਦਾ ਹੋਈ ਹੋਈ ਆ ਵੀ ਇਹ ਕਿਸਮਾਂ ਕੀ ਵਿਕਣਗੀਆਂ ਜਾਂ ਨਹੀਂ ਵਿਕਣਗੀਆਂ। ਤਾਂ ਕਿਸਾਨ ਵੀਰੋ, ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਰਾਏ ਦਿਓ ਵੀ ਕਿਹੜੀ ਕਿਹੜੀ ਕਿਸਮ ਤੁਹਾਡੇ ਹਿਸਾਬ ਨਾਲ ਵਧੀਆ ਤੇ ਜਿਹੜੀ ਵਿਕਣੀ ਚਾਹੀਦੀ ਆ, ਤੇ ਕੀ ਹਾਈਬ੍ਰਿਡ ਕਿਸਮਾਂ ਲੱਗਣੀਆਂ ਚਾਹੀਦੀਆਂ ਨੇ, ਕੀ ਗੱਲਬਾਤ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਸਾਨ ਵੀਰੋ। ਤੇ ਆਪਾਂ ਇਸੇ ਤਰ੍ਹਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।